ਸਤਿ ਸ੍ਰੀ ਅਕਾਲ ਜੀ, ਮੈਂ ਬੀਬੀ ਵੀਰੋ ਜੈਤੋ ਤੋਂ। ਜਦੋਂ ਵੀ ਆਪਣੇ ਕੰਮ ਪੁੱਠੇ ਹੋਣ ਲੱਗ ਜਾਂਦੇ ਘਰੇ, ਜਦੋਂ ਪਰੇਸ਼ਾਨੀਆਂ ਆਉਣ ਲੱਗ ਜਾਂਦੀਆਂ ਨੇ, ਘਰ ਦੇ ਵਿੱਚ ਕਲੇਸ਼ ਹੁੰਦਾ ਗਾ, ਅਤੇ ਜਿਹੜੇ ਕੰਮ ਕਰਦੇ ਹੁੰਦੇ ਚੰਗੇ ਭਲੇ ਕੰਮ ਕਰਦੇ ਕਰਦੇ ਸਾਰੇ ਰੁਕ ਜਾਂਦੇ ਆ। ਚੰਗੇ ਭਲੇ ਆਪਣੇ ਤਰੱਕੀਆਂ ਹੁੰਦੀਆਂ ਨੇ ਅਤੇ ਕੰਮ ਠੰਡਾ ਪੈਂਦਾ ਜਾਂਦਾ। ਅਤੇ ਕਈ ਵਾਰੀ ਨੌਕਰੀ ਲੱਗੇ ਹੁੰਦੇ, ਉਹਦੇ 'ਚ ਵੀ ਅੜਚਨਾਂ ਪੈਣ ਲੱਗ ਜਾਂਦੀਆਂ, ਬੱਚਿਆਂ ਦੀ ਪੜ੍ਹਾਈ 'ਚ ਅੜਚਨਾਂ ਪੈਣ ਲੱਗ ਜਾਂਦੀਆਂ ਨੇ। ਇਹਦੇ ਵਾਸਤੇ ਤੁਸੀਂ ਪਤਾ ਕੀ ਕਰਨਾ, ਤਿੰਨ ਕੰਮ ਆ। ਪਹਿਲਾ ਕੰਮ, ਛੋਲਿਆਂ ਦੀ ਦਾਲ ਲੈਣੀ, ਛੋਲਿਆਂ ਦੀ, ਅਤੇ ਉਹਨੂੰ ਗ੍ਰੈਂਡ ਗ੍ਰੈਂਡਰ 'ਚ ਪਾ ਕੇ ਗ੍ਰੈਂਡ ਕਰ ਲੈਣਾ, ਤਾਂ ਬਰੀਕ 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 ਬਰੀਕ, ਬਾਹਲੀ ਬਰੀਕ ਨਹੀਂ ਕੀੜੀਆਂ ਦੇ ਮੂੰਹ 'ਚ ਆ ਜਾਵੇ ਜਿਹੜੀ, ਉਹ ਕੀੜੀਆਂ ਦੇ ਮੂੰਹ ਵਿੱਚ ਆਉਣ ਜੋਗੀ ਕਰ ਲਏ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਪਾ ਲਓ, ਭਲਾ ਪਾ ਲਓ ਸ਼ੱਕਰ, ਭਲਾ ਪਾ ਲਓ ਦੇਸੀ ਖੰਡ। ਉਹ ਪਾ ਕੇ ਅਤੇ ਤੁਸੀਂ ਕੀੜਿਆਂ ਦੇ ਕੀੜੀਆਂ ਦੇ ਭੌਣ 'ਤੇ ਚਾਲੀ ਦਿਨ ਪਾ ਕੇ ਆਓ, ਫਿਰ ਰਿਜ਼ਲਟ ਦੇਖਿਆ ਚਾਲੀ ਦਿਨਾਂ ਬਾਅਦ ਤੁਸੀਂ ਆਪ ਹੀ ਕਹੋਗੇ। ਨੰਬਰ ਦੋ, ਡੇਲੀ ਪਾਉਣੇ। ਨੰਬਰ ਦੋ, ਚਾਵਲ ਲੈਣੇ ਆ। ਚਾਵਲ ਲੈ ਕੇ ਉਹਨਾਂ ਦੇ ਵਿੱਚ ਬਹੁਤ ਸਾਰੇ, ਜਿਵੇਂ ਕਿੱਲੋ ਚੌਲ ਹੋਣਗੇ, ਅੱਧਾ ਕਿੱਲੋ ਹੋਣਗੇ, ਵਿੱਚ ਥੋੜ੍ਹੇ ਜਿਹੇ ਤਿਲ ਅਤੇ ਥੋੜ੍ਹੇ ਜਿਹੇ ਮਾਂਹ ਪਾ ਲੈਣੇ ਆ। ਥੋੜ੍ਹੀ ਜਿਹੀ ਵਿੱਚ ਪਾ ਲੈਣੀ ਹੈ ਸ਼ੱਕਰ। ਸ਼ੱਕਰ ਪਾ ਕੇ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਘਿਓ ਲੈ ਕੇ ਅਤੇ ਉਹਨਾਂ ਨੂੰ ਝੱਸ ਦੇਣਾ। ਉਹ ਤੁਸੀਂ ਕੀੜਿਆਂ ਦੇ ਭੌਣ 'ਤੇ ਚਾਲੀ ਦਿਨ ਹੀ ਉਹ ਪਾਉਣਾ, ਭਾਵੇਂ ਕੀੜੀਆਂ ਵਾਲਾ ਕਰ ਲਓ, ਭਾਵੇਂ ਕੀੜਿਆਂ ਵਾਲਾ ਕਰ ਲਓ, ਭਲਾ ਦੀ ਪਹਿਲਾਂ ਇੱਕ ਕਰ ਲਓ, ਫਿਰ ਦੂਜਾ ਕਰ ਲਓ, ਅਤੇ ਇੱਕ ਤਾਂ ਜ਼ਰੂਰ ਹੀ ਕਰੋ ਉਹਨਾਂ ਵਿੱਚੋਂ। ਉਹ ਹੌਲੀ ਹੌਲੀ ਫਿਰ ਰੋਜ਼ ਤੁਸੀਂ ਚਾਲੀ ਦਿਨ ਪਾਉਂਦੇ ਜੇ, ਹੌਲੀ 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 ਤੁਹਾਡਾ ਕਸ਼ਟ ਟਲਦਾ ਜਾਊਗਾ। ਤੁਹਾਨੂੰ ਪਤਾ ਹੀ ਹੈ ਮਾਂਹ ਕਾਹਦੇ ਲਈ ਹੁੰਦੇ ਆ ਅਤੇ ਜਿਹੜੀ ਛੋਲਿਆਂ ਦੀ ਦਾਲ ਉਹ ਕਾਹਦੇ ਲਈ ਹੁੰਦੀ ਹੈ। ਗੁਰਦੁਆਰਾ ਸਾਹਿਬ ਲੋਕੀ ਪੀਲੀ ਦਾਲ ਪਤਾ ਨਹੀਂ ਬੁੱਧਵਾਰ ਦੇ ਕੇ ਜਾਂਦੇ ਹੁੰਦੇ ਸੀ ਅਤੇ ਜਿਹੜੇ ਸ਼ਨੀਵਾਰ ਮਾਂਹ ਦੇ ਕੇ ਜਾਂਦੇ ਹੁੰਦੇ ਸੀ। ਇਹ ਸੱਚੀ ਗੱਲ ਆ। ਹੁਣ ਵੀ ਤੁਸੀਂ ਜਿਹੜੇ ਲੱਗੇ ਗੁਰਦੁਆਰਿਆਂ ਨਾਲ ਪੁੱਛ ਕੇ ਵੇਖ ਲਿਆ ਜੇ, ਗੁਰਦੁਆਰੇ ਸ਼ਨੀਵਾਰ ਮਾਂਹ ਦੇ ਕੇ ਜਾਂਦੇ, ਕੋਈ ਮਾਂਹ ਹੀ ਮਾਂਹ, ਮਾਂਹ ਹੀ ਮਾਂਹ ਆਈ ਜਾਂਦੇ ਹੁੰਦੇ ਸੀਗੇ। ਮੈਂ ਵੀ ਉੱਥੇ ਹੁੰਦੀ ਸੀਗੀ। ਅਤੇ ਜੇ ਇਸ ਤੋਂ ਵੀ ਵੱਧ ਫਾਇਦਾ ਲੈਣਾ, ਇਹ ਕੋਈ ਟੂਣਾ ਨਹੀਂ ਹੈਗਾ ਵੀ ਇਹ ਜੇ ਆਪਾਂ ਕਰ ਆਏ ਅਤੇ ਉੱਤੋਂ ਲੰਘ ਗਿਆ ਕੋਈ। ਅਤੇ ਪੁਰਾਣੇ ਆਪਣੇ ਬਜ਼ੁਰਗ ਕਰਦੇ ਵੀ, ਮੈਂ ਵੀ ਤਾਂ ਹੁਣ ਵੱਡੀ ਹੋਈ ਪਈ, ਜਿਹੜੇ ਸਾਡੇ ਵੀ ਬਜ਼ੁਰਗ ਹੁੰਦੇ ਸੀ ਉਹ ਐਂ ਹੀ ਕਰਦੇ ਹੁੰਦੇ ਸੀ। ਅਤੇ ਤੀਜੇ ਨੰਬਰ 'ਤੇ ਜੇ ਇਸ ਤੋਂ ਵੀ ਵੱਧ ਫਾਇਦਾ ਲੈਣਾ ਤੁਸੀਂ, ਅੱਵਲ ਤਾਂ ਇਹਨਾਂ 'ਚੋਂ ਇੱਕ ਜ਼ਰੂਰ ਕਰਿਆ ਜੇ ਅਤੇ ਆਹ ਵੀ ਕਰ ਲਿਆ ਜੇ।
ਜੇ ਹੋ ਸਕੇ ਤਾਂ ਜ਼ਰੂਰ ਕਰਿਆ ਜੇ ਵੀ। ਇੱਕ ਗੁੱਟ ਲੈ ਲੈਣਾ ਨਾਰੀਅਲ ਦਾ, ਐਵੇਂ ਜੇ ਗੋਲ ਗੋਲ, ਉਹਦੇ ਵਿੱਚ ਇੱਕ ਛੋਟਾ ਜਿਹਾ ਸੁਰਾਖ ਕਰ ਲੈਣਾ ਗਾ ਕਰਦਗੀ ਨਾਲ, ਚਾਕੂ ਨਾਲ, ਅਤੇ ਚੌਲ ਲੈ ਲੈਣੇ ਆ। ਚੌਲ ਲੈ ਕੇ ਫਿਰ ਤਿਲ ਲੈ ਲੈਣੇ ਆ ਥੋੜ੍ਹੇ ਜਿਹੇ ਕਾਲੇ। ਉਸ ਤੋਂ ਬਾਅਦ ਮਾਂਹ ਲੈ ਲੈਣੇ ਆ, ਵਿੱਚ ਬੂਰਾ ਖ ਦੇਸੀ ਖੰਡ, ਬੂਰਾ ਖੰਡ ਪਤਾ ਨਹੀਂ ਕੀ ਹੁੰਦਾ, ਦੇਸੀ ਖੰਡ ਲੈ ਲੈਣੀ ਹੈ। ਉਹਨੂੰ ਪਾ ਕੇ ਝੱਸ ਲੈਣਾ ਚੰਗੀ ਤਰ੍ਹਾਂ। ਥੋੜ੍ਹੇ ਜਿਹੇ ਲੈ ਲਿਆ ਜੇ, ਜਿੰਨੇ ਕੁ ਉਹਦੇ ਵਿੱਚ ਪੈਣੇ ਆ ਗੁੱਟ ਜਿਹੇ ਦੇ, ਥੋੜ੍ਹੇ ਜਿਹੇ ਹਿਸਾਬ ਨਾਲ ਬਣਾ ਲਿਆ ਜੇ। ਉਹਨੂੰ ਗੁੱਟ ਜਿਹੇ ਨੂੰ ਭਰ ਦੇਣਾ ਉਹਦੇ ਨਾਲ, ਉੱਤੋਂ ਤੱਕ ਜਮਾਂ ਭਰ ਦੇਣਾ। ਭਰ ਕੇ ਅਤੇ ਪਿੰਡ ਤੋਂ, ਮਤਲਬ ਆਪਦੇ ਨਾ ਘਰ ਦੇ ਜਮਾਂ ਨੇੜੇ ਨਹੀਂ ਕਰਨਾ ਉਹ ਭੌਣ, ਕਿਸੇ ਦੇ ਆਪਣੇ ਘਰ ਦੇ ਕੋਲੇ ਹੋਵੇ ਉੱਥੇ ਨਹੀਂ ਲੱਗਣਾ ਜੇ। ਥੋੜ੍ਹਾ ਜਿਹਾ ਘਰ ਤੋਂ ਦੂਰ ਹੋਵੇ ਅਤੇ ਮਤਲਬ ਖਾਲੀ ਜਗ੍ਹਾ 'ਚ ਹੋਵੇ ਕੀੜਿਆਂ ਦਾ ਭੌਣ, ਉੱਥੇ ਟੋਇਆ ਕੱਟ ਕੇ ਉਹਦੇ ਵਿੱਚ ਤੁਸੀਂ ਉਹ ਦੱਬ ਦੇਣਾ ਗਾ। ਉਹ ਦੱਬ ਕੇ ਅਤੇ ਉਹ ਫਿਰ ਉਹ ਤਾਂ ਪੁੰਨ ਹੀ ਹੈ, ਜਿੰਨੇ ਵੀ ਕੀੜੇ ਖਾਣਗੇ ਤੁਹਾਨੂੰ ਅਸੀਸਾਂ ਹੀ ਦੇਣਗੇ ਉਹ, ਜਿੰਨੇ ਵੀ ਕੀੜੇ ਖਾਣਗੇ। ਇਹ ਨਾ ਮੈਨੂੰ ਕੋਈ ਕਹੇ ਕਿ ਇਹ ਟੂਣਾ ਦੱਸਦੀ, ਟੂਣਾ ਹੈ ਨਹੀਂ ਗਾ ਇਹ। ਆਪਾਂ ਸ਼ੁਰੂ ਤੋਂ ਲੈ ਕੇ ਤਰਚੌਲੀ ਪਾਉਂਦੇ ਹੀ ਆਏ ਹਾਂ। ਅਤੇ ਉਹ ਕਹਿੰਦੇ ਨਾ ਇਹਦੇ ਨਾਲ ਜਿਵੇਂ ਇੱਕ ਜੱਗ ਦਾ ਫਲ ਮਿਲ ਜਾਂਦਾ ਇੱਕ, ਜਿਵੇਂ ਪੁਰਾਣੇ ਜ਼ਮਾਨੇ 'ਚ ਲੋਕ ਜੱਗ ਕਰਾਉਂਦੇ ਹੁੰਦੇ ਸੀ, ਉਸ ਦਾ ਫਲ ਮਿਲ ਜਾਂਦਾ ਕਹਿੰਦੇ। ਅਤੇ ਉਹ ਮਤਲਬ ਉਹਦਾ ਜਦੋਂ ਦੱਬਣਾ, ਉਹਦਾ ਮੂੰਹ ਉੱਤੇ ਨੂੰ ਕਰ ਦਿਆ ਜੇ ਅਤੇ ਮੂੰਹ ਦੇ ਵਿੱਚੋਂ ਕੱਢ ਕੱਢ ਕੇ ਕੀੜੇ ਆਪੇ ਹੀ ਲਈ ਜਾਣਗੇ, ਆਪੇ ਹੀ ਲਈ ਜਾਣਗੇ। ਅਤੇ ਤੁਹਾਨੂੰ ਮਹਾਰਾਜ ਕਰੂਗਾ, ਰੱਬ ਪਰਮਾਤਮਾ ਬਹੁਤ ਤਰੱਕੀਆਂ ਦੇਵੇਗਾ, ਤੁਹਾਡੇ ਸਾਰੇ ਕਸ਼ਟ ਖਤਮ ਕਰ ਦੇਵੇਗਾ, ਸਾਰੇ ਦੁੱਖ ਦਲਿੱਦਰ ਦੂਰ ਕਰ ਦੇਵੇਗਾ। ਉਹ ਵਾਹਿਗੁਰੂ ਨੂੰ, ਰੱਬ ਨੂੰ, ਪਰਮਾਤਮਾ ਨੂੰ, ਅੱਲਾ ਨੂੰ, ਰਾਮ ਨੂੰ, ਉਹਨੂੰ ਜ਼ਰੂਰ ਚੇਤਾ ਕਰਨਾ ਸਵੇਰੇ ਉੱਠ ਕੇ, ਉਹਦਾ ਨਾਮ ਜ਼ਰੂਰ ਲੈਣਾ ਗਾ। ਉਹਦੇ ਤੋਂ ਬਿਨਾਂ ਤਾਂ ਆਪਾਂ ਕੱਖ ਦੇ ਵੀ ਨਹੀਂ ਹੈਗੇ। ਪਰ ਆਹ ਟੋਟਕੇ ਵੀ ਤਾਂ ਕਿਤੋਂ ਕਿਤੋਂ ਆਏ ਹੀ ਨੇ, ਤਾਂ ਹੀ ਬਣੇ ਹੋਏ ਆ। ਹੁਣ ਕੋਈ ਆਪਦੇ ਕੋਲੋਂ ਤਾਂ ਬਣਾਉਂਦਾ ਨਹੀਂ ਗਾ। ਤੁਸੀਂ ਇੱਕ ਵਾਰੀ ਕਰਕੇ ਵੇਖੋ ਅਤੇ ਪਰਮਾਤਮਾ ਤੁਹਾਡੇ ਕਸ਼ਟ ਕੱਟੂਗਾ। ਜੇ ਇਹ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਜ਼ਰੂਰ ਹੀ ਕਮੈਂਟ ਕਰ ਦਿਆ ਕਰੋ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਆ ਜੇ। ਅਤੇ ਜੇ ਕੋਈ ਗਲਤੀ ਰਹਿ ਗਈ ਹੋਵੇ ਜਾਂ ਗਲਤੀ ਕਰ ਲਈ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਦੱਸਿਆ ਜੇ। ਤੁਸੀਂ ਇੱਕ ਅੰਗੂਠਾ ਹੀ ਨੱਪਣਾ ਹੁੰਦਾ, ਇੰਨੀ ਕੁ ਮਦਦ ਮੇਰੀ ਕਰ ਦਿਆ ਕਰੋ। ਮੈਂ ਨਵਾਂ ਨਵਾਂ ਚੈਨਲ ਬਣਾਇਆ, ਜ਼ਿਆਦਾ ਤਾਂ ਮੈਂ ਪੜ੍ਹੀ ਨਹੀਂ ਤਾਂ ਨਾ ਹੀ ਮੈਨੂੰ ਕੋਈ ਥੰਬਨੇਲ ਬਣਾਉਣੇ ਆਉਂਦੇ ਨੇ, ਕੁਛ ਨਹੀਂ ਕਰਨਾ ਆਉਂਦਾ ਗਾ। ਸਿੱਧੀਆਂ ਵੀਡੀਓ ਹੀ ਨੇ ਮੇਰੀਆਂ। ਸਤਿ ਸ੍ਰੀ ਅਕਾਲ ਜੀ।